ਨੋਬਲ ਦਾ ਪੂਰਾ ਨਾਮ ਐਲਫਰਡ ਬਰਨਹਾਰਡ ਨੋਬਲ ਸੀ। ਇਹ 21 ਅਕਤੂਬਰ 1833 ਨੂੰ ਸਟਾਕਹੋਮ, ਸਵੀਡਨ ਵਿੱਚ ਪੈਦਾ ਹੋਇਆ। ਮੌਤ 10 ਦਸੰਬਰ 1896 ਨੂੰ ਹੋਈ। ਨੋਬਲ ਇੱਕ ਪ੍ਰਸਿੱਧ ਵਿਗਿਆਨੀ ਤੇ ਇੰਜੀਨੀਅਰ ਸੀ। ਇਹ ਸਿਰਫ ਸਕੂਲੀ ਵਿੱਦਿਆ ਤੱਕ ਹੀ ਪੜ੍ਹਿਆ ਸੀ। ਨੋਬਲ ਨੇ ਡਾਇਨਾਮਾਈਟ ਦੀ ਖੋਜ ਕੀਤੀ ਸੀ, ਜੋ ਕਿ ਇੱਕ ਵਿਸਫੋਟਕ ਪਦਾਰਥ ਹੈ। ਨੋਬਲ ਨੇ ਮਰਨ ਤੋਂ ਪਹਿਲਾਂ ਆਪਣੀ ਵਸੀਅਤ ਅਨੁਸਾਰ ਆਪਣੀ ਜਾਇਦਾਦ ਇੱਕ ਫਾਊਂਡੇਸ਼ਨ ਨੂੰ ਦਾਨ ਕਰ ਦਿੱਤੀ ਸੀ, ਜਿਸ ਤੋਂ ਹੋਣ ਵਾਲੀ ਕਮਾਈ ਉਹਨਾਂ ਵਿਅਕਤੀਆਂ ਨੂੰ ਜਾਂ ਸੰਸਥਾ ਨੂੰ ਦਿੱਤੀ ਜਾਂਦੀ ਹੈ, ਜਿਨ੍ਹਾਂ ਨੇ ਸਾਇੰਸ ਜਾਂ ਇੰਜੀਨੀਅਰ ਦੇ ਖੇਤਰ ਵਿੱਚ ਦੁਨੀਆ ਨੂੰ ਲਾਭ ਪਹੁੰਚਾਉਣ ਲਈ ਕੋਈ ਕਾਢ ਕੱਢੀ ਹੋਵੇ ਜਾਂ ਕਿਸੇ ਦਵਾਈ ਦੀ ਖੋਜ ਕੀਤੀ ਹੋਵੇ ਜਾਂ ਸ਼ਾਂਤੀ ਅਤੇ ਰਾਸ਼ਟਰੀ ਭਾਈਚਾਰੇ ਦੇ ਭਲਾਈ ਦੀ ਖਾਤਰ ਹਥਿਆਰਾਂ ਦੀ ਕਮੀ ਕਰਨ ਵਾਸਤੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਵਾਸਤੇ ਕੋਈ ਭਲੇ ਦਾ ਕੰਮ ਕੀਤਾ ਹੋਵੇ। ਨੋਬਲ ਪੁਰਸਕਾਰ ਵਿੱਚ ਦਿੱਤੀ ਜਾਣ ਵਾਲੀ ਰਾਸ਼ੀ 1.11 ਮਿਲੀਅਨ ਅਮਰੀਕਨ ਡਾਲਰ ਹੈ। ਹੁਣ ਤੱਕ 1023 ਲੋਕਾਂ ਨੂੰ 632 ਵਾਰ ਨੋਬਲ ਪੁਰਸਕਾਰ ਮਿਲ ਚੁੱਕਾ ਹੈ। ਭਾਰਤ ਦੇ ਹੁਣ ਤੱਕ 10 ਲੋਕਾਂ ਨੂੰ ਨੋਬਲ ਪੁਰਸਕਾਰ ਮਿਲ ਚੁੱਕਾ ਹੈ, ਪਰ ਐਲਫਰਡ ਨੋਬਲ ਨੂੰ ਜਿਉਂਦੇ ਜੀ ਕਿਤੋਂ ਵੀ ਕਿਸੇ ਸੰਸਥਾ ਦੁਆਰਾ ਕੋਈ ਵੀ ਪੁਰਸਕਾਰ ਨਹੀਂ ਮਿਲਿਆ। ਡਾਇਨਾਮਾਈਟ ਦੀ ਖੋਜ ਤੇ ਨੋਬਲ ਨੂੰ ਕਾਫੀ ਆਮਦਨ ਹੋਈ ਸੀ। ਵਿਸਫੋਟ ਦੌਰਾਨ ਨੋਬਲ ਦੇ ਭਰਾ ਲੁਡਵਿਗ ਦੀ ਮੌਤ ਹੋ ਗਈ ਸੀ। ਲੋਕਾਂ ਨੇ ਨੋਬਲ ਨੂੰ ਮੌਤ ਦਾ ਸੁਦਾਗਰ ਕਹਿਣਾ ਸ਼ੁਰੂ ਕਰ ਦਿੱਤਾ। ਇਸ ਗੱਲ ਤੋਂ ਪ੍ਰਭਾਵਿਤ ਹੋ ਕੇ ਨੋਬਲ ਨੇ ਆਪਣੀ ਜਾਇਦਾਦ ਫਾਊਂਡੇਸ਼ਨ ਨੂੰ ਦਾਨ ਕਰ ਦਿੱਤੀ, ਜਿਸ ਨੂੰ ਨੋਬਲ ਪੁਰਸਕਾਰ ਦਾ ਨਾਮ ਦਿੱਤਾ ਗਿਆ।